ਕਿਰਤ ਵਿਭਾਗ ਦਫ਼ਤਰ ਫਾਜ਼ਿਲਕਾ ਵਿੱਚ ਆਉਣ ਵਾਲੇ ਲਾਭਪਾਤਰੀਆਂ ਦੀਆਂ ਪਰੇਸ਼ਾਨੀਆਂ ਦਾ ਹੱਲ ਨਹੀਂ ਹੋ ਰਿਹਾ ਹੈ। ਹਾਲਾਂਕਿ ਦਫ਼ਤਰ ਵਿੱਚ ਆਉਣ ਵਾਲੇ ਲੋਕਾਂ ਲਈ ਬੈਠਣ ਦਾ ਪ੍ਰਬੰਧ ਤਾਂ ਕਰ ਦਿੱਤਾ ਗਿਆ ਹੈ, ਪਰ ਬਾਕੀ ਪਰੇਸ਼ਾਨੀਆਂ ਦਾ ਕੋਈ ਹੱਲ ਨਹੀਂ ਹੋ ਰਿਹਾ। ਦਫ਼ਤਰ ਵਿੱਚ ਆਉਣ ਵਾਲੇ ਲਾਭਪਾਤਰੀਆਂ ਨੇ ਉਹਨਾਂ ਦੀਆਂ ਮੁਕੰਮਲ ਪਰੇਸ਼ਾਨੀਆਂ ਦਾ ਹੱਲ ਕਰਨ ਦੀ ਮੰਗ ਕੀਤੀ ਹੈ।
ਮੇਰਾ ਨਾਮ ਸੁਰਜੀਤ ਸਿੰਘ ਹੈ। ਮੇਰਾ ਪਿੰਡ ਰੇਤੇ ਵਾਲੀ ਭੈਣੀ, ਨੌਜਵਾਨ ਸਭਾ ਦਾ ਪ੍ਰਧਾਨ ਹਾਂ। ਇੱਥੇ ਜਿਹੜੇ ਮੇਰੇ ਆਪਣੇ ਲਾਭਪਾਤਰੀ ਦੇ ਵਜ਼ੀਫੇ ਦੇ ਆਬਜੈਕਸ਼ਨਾਂ ਲਾਈ ਜਾਂਦੇ ਆ। ਕੋਈ ਗੱਲ ਵੀ ਨਹੀਂ ਹੁੰਦੀ। ਮੰਨ ਲਓ 27 ਫਾਰਮ ਨੰਬਰ ਦੱਸਦੇ ਨਹੀਂ ਵੀ ਕਿਹੜੀ ਤਰੀਕ ਤੋਂ ਕਿਹੜੀ ਤਰੀਕ ਲਿਖਣਾ ਹੈ। ਜਿਵੇਂ ਤੀਜੇ ਮਹੀਨੇ ਐਡਮਿਸ਼ਨ ਹੁੰਦੀ ਬੱਚੇ ਦੀ, ਤੇ ਉਸ ਤੋਂ ਪਹਿਲਾਂ ਤੇ ਉਹਨਾਂ ਨੂੰ ਮੰਗਣਾ, ਇਹ ਕਹਿੰਦੇ ਨੇ ਵੀ 6 ਮਹੀਨੇ ਜਦੋਂ ਤੁਸੀਂ ਇੱਥੇ ਵੀ ਆਪਣੀ ਤੁਹਾਡੇ ਇੱਥੇ ਵਜ਼ੀਫਾ ਫਾਰਮ ਜਮ੍ਹਾਂ ਹੁੰਦਾ ਹੈ, ਉਸ ਟਾਈਮ ਤੋਂ ਬਾਅਦ। ਇਹ ਕੋਈ ਗੱਲ ਨਹੀਂ ਦੱਸਦੇ, ਬਸ ਐਵੇਂ ਆਬਜੈਕਸ਼ਨ ਲਾ ਦਿੰਦੇ, ਕਿਸੇ ਨੂੰ ਕੋਈ ਗੱਲ ਨਹੀਂ ਦੱਸਦੇ। ਬਸ ਸੁਬਾਹ ਤੋਂ 4 ਵਜੇ ਤੋਂ ਆ ਕੇ ਲੋਕ ਇੱਥੇ ਬੜੇ ਖੱਜਲ ਖੁਆਰ ਹੁੰਦੇ ਨੇ। ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਇਹਨਾਂ ਨੂੰ ਇਹ ਇੱਕ ਆਬਜੈਕਸ਼ਨ ਲਾਵੇ, ਸਿੱਧਾ ਸੇਵਾ ਕੇਂਦਰ ਜਾਣੀ ਚਾਹੀਦੀ ਹੈ। ਇਹ ਸੇਵਾ ਕੇਂਦਰ ਨਹੀਂ ਭੇਜਦੇ। ਜੋ ਸੇਵਾ ਕੇਂਦਰ ਲੈ ਕੇ ਜਾਈਦਾ ਫਾਰਮ, ਉੱਥੇ ਉਹ ਕੋਈ ਸੁਣਾਈ ਨਹੀਂ ਕਰਦੇ। ਉਹ ਕਹਿੰਦੇ ਵੀ ਤੁਸੀਂ ਹੈੱਡਕੁਆਟਰ ਜਾਓ। ਜਦੋਂ ਹੈੱਡਕੁਆਟਰ ਆਣੇ ਆ, ਉਹ ਕਹਿੰਦੇ ਅੱਜ ਅਫਸਰ ਹੈ ਨਹੀਂ ਆਏ ਸੀ। ਉਹ ਕਹਿੰਦੇ ਨੇ ਮੰਗਲਵਾਰ, ਵੀਰਵਾਰ, ਮੰਗਲ ਵੀ, ਅੱਜ ਮੰਗਲਵਾਰ ਹੈਗਾ, ਇਸ ਟਾਈਮ ਕੋਈ ਨਹੀਂ ਬੈਠਾ। ਜਦੋਂ ਵੀ ਆਣੇ, ਕਹਿੰਦੇ ਮੀਟਿੰਗ ਤੇ ਗਏ ਹੋਏ ਨੇ। ਇਹ ਕਦੇ ਵੀ ਨਹੀਂ ਕੰਮ ਕਰਦੇ। ਇਸ ਲਈ ਇਹ ਅੱਗੇ ਇਸ ਤਰ੍ਹਾਂ ਦੀ ਕਦੇ ਨਹੀਂ ਆਈ। ਜਿੰਨੇ ਵੀ ਇਹ ਸਰਕਾਰਾਂ ਆਈਆਂ ਨੇ, ਉਹਨਾਂ ਨੇ ਕਦੇ ਵੀ ਇਹ ਜਿਹੀ ਆਬਜੈਕਸ਼ਨਾਂ ਵਗੈਰਾ ਕਦੇ ਨਹੀਂ ਲੱਗੀਆਂ, ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਦੀ ਆਬਜੈਕਸ਼ਨਾਂ ਲਾਣੀਆਂ ਸ਼ੁਰੂ ਕੀਤੀਆਂ ਨੇ। ਜਿਹੜਾ ਬੰਦਾ ਦਿਹਾੜੀ ਕਰਦਾ 500 ਰੁਪਿਆ, ਉਹ 10 ਗੇੜੇ ਮੈਂ ਇੱਥੇ ਲਾ ਚੁੱਕਿਆ, ਅਜੇ ਤੱਕ ਕੋਈ ਹੱਲ ਵੀ ਨਹੀਂ ਇਹਦਾ ਹੋਇਆ। ਜਦੋਂ ਇਹਨਾਂ ਨੂੰ ਆਣਾ, ਤੁਹਾਡੀ ਆਹ ਆਬਜੈਕਸ਼ਨ ਹੈ ਜੀ, ਇਹ ਆਬਜੈਕਸ਼ਨ ਹੈ। ਜਦੋਂ ਸੇਵਾ ਕੇਂਦਰ ਜਾਂਦੇ ਆ, ਸੇਵਾ ਕੇਂਦਰ ਵਾਲੇ ਆਂਦੇ ਨੇ ਤੁਸੀਂ ਉੱਥੇ ਜਾਓ। ਉੱਥੇ ਇੱਥੇ ਆਣੇ, ਇੱਥੇ ਕੋਈ ਮਿਲਦਾ ਨਹੀਂ ਸਾਨੂੰ ਜੀ। ਵੀਰਵਾਰ, ਸ਼ੁੱਕਰਵਾਰ, ਵੀਰਵਾਰ, ਇਹ ਭਗਵੰਤ ਮਾਨ ਕਹਿੰਦਾ ਸੀ ਵੀਰ ਸ਼ੁੱਕਰ ਨਹੀਂ ਕਰਨਾ, ਪਰ ਵੀਰ ਸ਼ੁੱਕਰ ਜ਼ਿਆਦਾ ਕਰਾ ਰਿਹਾ ਇਹ ਬੰਦਾ। ਇਸ ਕਰਕੇ ਨਾ ਤਾਂ ਇੱਥੇ ਪਾਣੀ ਦਾ ਪ੍ਰਬੰਧ ਹੈ, ਅੱਗੇ ਕੁਰਸੀਆਂ ਨਹੀਂ ਹੁੰਦੀਆਂ ਸੀ, ਅੱਜ ਕੁਰਸੀਆਂ ਲੱਗੀਆਂ ਹੋਈਆਂ ਨੇ, ਨਾ ਪਾਣੀ ਦਾ ਇੱਥੇ ਪ੍ਰਬੰਧ ਹੈ। ਲੋਕ ਵੇਖੋ ਕਿਵੇਂ ਲਾਈਨਾਂ 'ਚ ਲੱਗ ਕੇ ਖੜੇ ਨੇ, ਉਹ ਗੱਲ ਵੀ ਨਹੀਂ ਕਿਸੇ ਦੀ ਕੋਈ ਸੁਣ ਰਿਹਾ। ਇਹਨਾਂ ਨੂੰ ਲਾਈਨਾਂ ਤੋਂ ਬਗੈਰ ਬਾਹਰ ਉੱਠ ਕੇ ਕੰਮ ਕਰਨਾ ਚਾਹੀਦਾ ਹੈ। ਇਹ ਨਹੀਂ ਕਿ ਜੇ ਮੰਨ ਲਓ 500 ਰੁਪਇਆ ਦਿਹਾੜੀ ਹੈ, 10 ਗੇੜੇ ਮਾਰੇ, 5000 ਰੁਪਇਆ ਗਿਆ। ਜੇ 5000 ਰੁਪਏ ਦੇ ਪਿੱਛੇ 2000 ਰੁਪਇਆ ਮਿਲਣਾ ਹੈ ਤੇ 3000 ਰੁਪਇਆ ਆਪਦਾ ਖਰਾਬ ਨਹੀਂ ਹੋਇਆ। ਇਹਨਾਂ ਨੂੰ ਇਹ ਆਬਜੈਕਸ਼ਨ ਨਹੀਂ ਲਾਣੀਆਂ ਚਾਹੀਦੀਆਂ। ਜਦੋਂ ਫਾਰਮ ਕੰਪਲੀਟ ਹੁੰਦਾ, ਜਦੋਂ ਸੁਵਿਧਾ ਸੈਂਟਰ 'ਚ ਕੰਮ ਹੁੰਦਾ ਹੈ, ਸੁਵਿਧਾ ਸੈਂਟਰ 'ਚ ਇਹ ਕਹਿਣਾ ਚਾਹੀਦਾ ਹੈ ਵੀ ਇਹ 27 ਨੰਬਰ ਫਾਰਮ ਜਾਂ ਕੋਈ ਵੀ ਹੈ, ਉਹ ਡੇਟਾ ਆਪ ਪਾ ਕੇ ਦੇਣ, ਕਿਉਂਕਿ ਇਹ ਅਨਪੜ੍ਹ ਨੇ। ਜੇ ਪੜ੍ਹੇ ਲਿਖੇ ਹੁੰਦੇ ਤੇ ਇਹਨਾਂ ਨੇ ਇੱਥੇ ਆ ਕੇ ਲਾਈਨਾਂ 'ਚ ਲੱਗਣਾ ਸੀ। ਇਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਇਹ ਬਿਲਕੁਲ ਸਰਾਸਰ ਗਲਤ ਕਰ ਰਹੇ ਨੇ। ਇਹ ਮਜ਼ਦੂਰਾਂ ਨੂੰ ਕੁਚਲਣ ਵਾਸਤੇ ਇਹਨਾਂ ਨੇ ਇਹ ਕੰਮ ਕੀਤਾ ਹੈ।
ਤੁਹਾਡੀ ਕੀ ਆਬਜੈਕਸ਼ਨ ਲੱਗੀ?
ਮੇਰੀ ਆਬਜੈਕਸ਼ਨ ਮਿਸਿਜ਼ ਦੀ ਸਰਜਰੀ ਹੋਈ ਸੀ 10ਵੇਂ ਮਹੀਨੇ 'ਚ, 12 ਚ ਮੈਂ ਇਹਨਾਂ ਕੋਲ ਐਂਟਰੀ ਕਰਵਾ ਗਿਆ ਸੀ। ਇਹਨਾਂ ਕੋਲ ਆਇਆ, ਕਹਿੰਦੇ ਤੁਸੀਂ ਚਲੇ ਜਾਓ। ਇੱਥੇ ਇਹਨਾਂ ਨੇ ਪੈਂਡਿੰਗ ਕੋਈ ਗਲਤੀ ਹੈਗੀ ਸੀ ਤੇ ਕਰ ਦਿੰਦੇ। ਹੁਣ ਹੈੱਡਕੁਆਟਰ ਚੰਡੀਗੜ੍ਹ 'ਚ ਆਬਜੈਕਸ਼ਨ ਲੱਗੀ ਹੈ। ਮੈਨੂੰ ਹੁਣ 10ਵਾਂ 12ਵਾਂ ਗੇੜਾ ਆ ਗਿਆ ਹੈ।
ਹੁਣ ਉੱਪਰ ਗਏ, ਕਹਿੰਦੇ ਮੰਗਲਵਾਰ ਆਓ, ਵੀਰਵਾਰ ਆਓ, ਮੰਗਲਵਾਰ ਆਓ, ਵੀਰਵਾਰ, ਮੰਗਲ ਵੀਰਵਾਰ ਕਰੀ ਜਾਂਦੇ ਨੇ। ਉੱਤੇ ਜਾਂਦੇ, ਉਹ ਕਹਿੰਦੇ ਗੱਲ ਹੀ ਨਹੀਂ ਸੁਣਦੇ ਸਾਡੀ। ਹੁਣ ਸਾਡੇ ਪ੍ਰਧਾਨ ਆਏ ਨੇ ਪਰਮਜੀਤ ਢਾਬਾ ਜੀ, ਉਹ ਜਲਾਲਾਬਾਦ ਤੋਂ ਨੇ। ਉਹਨਾਂ ਨੇ ਇੱਕ ਫਾਰਮ ਲਿਆ ਕੇ ਉਹਨਾਂ ਨੂੰ ਫੜਾਇਆ ਹੈ ਇਹ ਵੀ ਇਹਨਾਂ ਦਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਣਾ ਚਾਹੀਦਾ ਹੈ। ਜੇ 2-4 ਦਿਨਾਂ ਦੇ ਵਿੱਚ ਨਾ ਹੋਇਆ, ਇੱਥੇ ਵੱਡਾ ਪ੍ਰਦਰਸ਼ਨ ਕਰਕੇ ਪੂਰਾ ਰੋਡ ਜਾਮ ਕੀਤਾ ਜਾਵੇਗਾ। ਕਾਰਨ ਇਹ ਹੈਗਾ ਵੀ ਇਹਨਾਂ ਦੀ ਕੋਈ ਰਲੀ ਭੁਗਤ ਹੈਗੀ ਏ, ਜਿਹੜੀ ਕਿ ਇੱਥੇ ਦਾ ਐਮਐਲਏ ਜਾਂ ਕੋਈ ਵੀ ਹੈ ਵਿਧਾਇਕ ਹੈ, ਉਹ ਇਹਨਾਂ ਨੂੰ ਕਹਿ ਰਿਹਾ, ਇਸ ਕਰਕੇ ਪਬਲਿਕ ਨੂੰ ਖਰਾਬ ਕਰ ਰਹੇ ਨੇ। ਕਿਉਂਕਿ ਅੱਜ ਤੱਕ ਮੈਂ ਨਹੀਂ ਸੁਣਾ ਵੀ ਕਦੇ ਵੀ ਕਿਸੇ ਦੀ ਇਸ ਤਰ੍ਹਾਂ ਦੀ ਆਬਜੈਕਸ਼ਨ ਲੱਗੀ ਹੈ। ਜੇ ਆਬਜੈਕਸ਼ਨ ਫਾਰਮ ਭਰਨ ਲੱਗਾ, ਫਿਲ ਕਰਦੇ ਨੇ, ਫਾਰਮ ਫਿਲ ਕਿਉਂ ਹੁੰਦਾ ਹੈ? ਉਹ ਜੇ ਸਹੀ ਹੋਵੇ ਤਾਂ ਤੁਹਾਨੂੰ ਫਿਲ ਕਰਨਾ ਚਾਹੀਦਾ ਹੈ। ਜੇ ਉਹਦੇ 'ਚ ਆਬਜੈਕਸ਼ਨ ਹੈਗੀ ਤਾਂ ਫਿਰ ਇੱਥੇ ਆਬਜੈਕਸ਼ਨ ਲਾਣੀ ਚਾਹੀਦੀ ਹੈ, ਕਿ ਹੈੱਡਕੁਆਟਰ 'ਚ ਕਿਉਂ ਲੱਗੀ ਹੈ? ਇਹਦਾ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ। ਆਮ ਜਨਤਾ ਨੂੰ ਖੱਜਲ ਖੁਆਰ ਨਾ ਕਰੋ। ਮਜ਼ਦੂਰ ਮਜ਼ਦੂਰੀ ਕਰਦਾ ਵਿਚਾਰਾ, ਉਹਦੀ ਮਜ਼ਦੂਰੀ, ਜੇ ਮਜ਼ਦੂਰੀ ਛੱਡ ਕੇ ਇੱਧਰ ਆਏਗਾ ਕੋਈ, ਉਹ ਤਾਂ ਫਿਰ ਗੱਲ ਨਹੀਂ ਨਾ। ਹਰ ਇੱਕ ਦਾ ਕੰਮ ਸਿੱਧਾ ਹੋਣਾ ਚਾਹੀਦਾ ਹੈ। ਇਹ ਆਬਜੈਕਸ਼ਨ ਜਦੋਂ ਫਾਰਮ ਫਿਲ ਹੁੰਦਾ ਹੈ ਨਾ, ਉਦੋਂ ਹੀ ਇਹਨਾਂ ਨੂੰ ਕੰਪਲੇਂਟ ਕਰਨੀ ਚਾਹੀਦੀ ਹੈ। ਇਹ ਨਹੀਂ ਵੀ ਜਾ ਕੇ ਹੈੱਡਕੁਆਟਰ ਚੰਡੀਗੜ੍ਹ ਤੋਂ ਕੋਈ ਆਬਜੈਕਸ਼ਨ ਲੱਗੇ, ਇਹ ਕੰਮ ਨਹੀਂ ਹੋ ਸਕਦਾ। ਇਹਦਾ ਮਤਲਬ ਇਹ ਸਾਰੇ ਅਨਪੜ੍ਹ ਬੈਠੇ ਨੇ, ਇਹਨਾਂ ਨੂੰ ਕੋਈ ਕਾਗਜ਼ਾਂ ਦੀ ਕਾਰਵਾਈ ਦਾ ਨਹੀਂ ਪਤਾ। ਇਹ ਬਸ ਤਨਖਾਹਾਂ ਲੈਂਦੇ ਨੇ, ਬਸ ਕੱਲਾ ਫੋਨ ਤੇ ਬੈਠੇ ਰਹੇ ਬਸ। ਇਹਨਾਂ ਨੂੰ ਪੂਰਾ ਕੰਮ ਕਰਨਾ ਚਾਹੀਦਾ ਹੈ। ਮੇਰੀ ਇਹ ਮੰਗ ਹੈਗੀ ਹੈ, ਜਲਦੀ ਤੋਂ ਜਲਦੀ ਇਸ ਤਰ੍ਹਾਂ ਪਬਲਿਕ ਨੂੰ ਨਾ ਖਰਾਬ ਕਰੋ। ਇਹਨਾਂ ਨੂੰ ਇੱਥੇ ਨਾ ਬੁਲਾਇਆ ਜਾਵੇ, ਫਾਰਮ ਤੋਂ ਆਨਲਾਈਨ ਸਿੱਧਾ ਕਰਿਆ ਜਾਵੇ। ਇਹ ਨਹੀਂ ਕਾਪੀ ਰੀਨਿਊ ਕਰਾਉਣੀ ਹੈ ਫਿਰ ਲਾਈਨਾਂ ਤੇ ਲੱਗੋ, ਜੇ ਕੋਈ ਬੱਚੇ ਦਾ ਫਾਰਮ ਵਜ਼ੀਫਾ ਭਰਨਾ ਹੈ ਫਿਰ ਲਾਈਨਾਂ 'ਚ ਲੱਗੋ, ਇਹ ਕੰਮ ਨਹੀਂ ਹੋਣਾ ਚਾਹੀਦਾ। ਬਸ ਸਿੱਧਾ ਫਾਰਮ ਸੁਧਾ ਸੈਂਟਰ ਹੋਵੇ, ਉਸ ਤੋਂ ਬਾਅਦ ਇਹ ਆਪੇ ਕਰਨ, ਉਸ ਤੋਂ ਬਾਅਦ ਚੰਡੀਗੜ੍ਹ ਵਾਲੇ ਆਪੇ ਕੰਮ ਕਰਨ ਜੀ। ਮੇਰੀ ਇਹ ਮੰਗ ਹੈਗੀ, ਇਹ ਪਬਲਿਕ ਨੂੰ ਨਾ ਕਰਾਓ। ਮੇਰੀ ਬੇਨਤੀ ਹੈ, ਇਹ ਵਿਧਾਇਕ ਨੂੰ ਬੇਨਤੀ ਹੈ ਵੀ ਇਹਦਾ ਕੰਮ ਸਹੀ ਕਰ ਲਓ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਬੁਰਾ ਮਾੜਾ ਹਾਲਾਤ ਹੋਣਾ ਸਰਕਾਰ ਦਾ ਜੀ।